ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ।
ਦਿਵਸ ਕੀ ਪੈ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ। ਆਪ ਜੀਆਂ ਦੇ ਮਹਾਂਵਾਕ ਅਨੁਸਾਰ ਰਾਣਾ ਰਾਵ ਨਾ ਕੋ ਰਹੈ, ਰੰਗ ਰਤਨ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਦੇ ਧੀਰ। ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵੈ ਨਾਨਕਾ ਸਿੱਧੇ ਉਠੀ ਜਾਹੇ। ਮਹਾਰਾਜ ਜੀਓ, ਸਤਿਕਾਰਯੋਗ ਸਵਰਗਵਾਸੀ ਘਰ ਦਰ ਦੇ ਗਰੀਬ ਦੀਵਾਨ ਸਰਪੰਚ ਹਰਚੰਦ ਸਿੰਘ ਜੀ ਮਹਾਰਾਜ ਜੀਓ, ਜੋ ਕਿ ਆਪ ਜੀ ਨੇ ਸਵਸਰ ਪੂੰਜੀ ਦੇ ਕਰਕੇ ਸੰਸਾਰ ਉੱਪਰ ਘੱਲਿਆ ਸੀ। ਸੋ ਮਹਾਰਾਜ ਜੀਓ, ਅੱਜ ਪਰਿਵਾਰ ਨੂੰ ਸਦੀਵੀ ਵਿਛੋੜਾ ਦਿੰਦਿਆਂ ਹੋਇਆਂ ਆਪ ਜੀਆਂ ਦੇ ਚਰਨਾਂ ਦੇ ਵਿੱਚ ਵਿਰਾਜ ਗਏ। ਸੋ ਮਹਾਰਾਜ ਜੀਓ, ਉਸ ਵਿਛੜੀ ਰੂਹ ਦੀ ਆਤਮਿਕ ਸ਼ਾਂਤੀ ਦੇ ਲਈ ਮਹਾਰਾਜ ਜੀ ਆਪ ਜੀ ਦੇ ਸਥਾਨਾਂ ਤੇ ਲਾਣੀਆਂ ਦੇ ਮਹਾਰਾਜ ਜੀ ਬਾਣੀ ਦੇ ਪਾਠ ਦੇ ਪਾਠ ਪੜ੍ਹਦਿਆਂ ਕੋਲੋਂ ਹੋਰ ਘਰ ਦਾ ਦੀਆਂ ਸੇਵਾ ਨਿਭਾਉਂਦਿਆਂ ਕੋਲ ਇੱਕ ਅਨੇਕਾਂ ਹੀ ਪ੍ਰਕਾਰ ਦੀ ਭੁੱਲਾਂ ਗਲਤੀਆਂ ਮਹਾਰਾਜ ਜੀ ਹੋ ਗਈਆਂ ਹੋਣਗੀਆਂ। ਆਪ ਜੀ ਦੇ ਅਣਜਾਣ ਦੇ ਸੇਵਕ ਘਰ ਦੇ ਪੁੱਤਰ ਸਮਝ ਕੇ ਮਾਫ ਕਰ ਲੈਣਾ, ਅੱਗੇ ਤੋਂ ਸੁੱਧ ਸਪਸ਼ਟ ਬਾਣੀ ਪੜ੍ਹਨ ਦੇ ਬਲ ਬਖਸ਼ਣੇ, ਸੇਵਾ ਕਰਨ ਦੇ ਬਲ ਬਖਸ਼ਣੇ, ਕਿਰਪਾ ਕਰਿਓ। ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣਾ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਮਹਾਰਾਜ ਜੀ ਬਲ ਬਖਸ਼ਣਾ, ਦਰ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਕਿਰਪਾ ਕਰਿਓ। ਆਪ ਜੀਆਂ ਦੇ ਪਾਵਨ ਪਵਿੱਤਰ ਝੋਲੀ ਅੰਦਰ ਪੰਚਮ ਕੜਾਹ ਪ੍ਰਸਾਦ ਦੇ ਸਦਕੇ ਹਾਜ਼ਰ ਹੈ। ਦਰ ਪ੍ਰਵਾਨ।
ਹੋਵੇ ਪ੍ਰਵਾਨ ਹੋਇਆ ਪ੍ਰਸਾਦ ਸਮੂਹ ਸਾਧ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਜੀ। ਜੋ ਜੀ ਆਪ ਜੀ ਦਾ ਪ੍ਰਸਾਦ ਲਗੇ ਵਾਹਿਗੁਰੂ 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 ਨਾਮ ਜਪੇ, ਲੋਕ ਸੁਖੀਏ ਪਰਲੋਕ ਸਹੇਲੇ ਹੋਣੇ, ਖਜ਼ਾਨੇ ਭਰਪੂਰ ਕਰਨੇ, ਤਲ ਫੁੱਲ ਭਟਾਵਾਂ ਪ੍ਰਵਾਨ ਕਰਨੀਆਂ ਜੀ। ਮਹਾਰਾਜ ਜੀ ਕਿਰਪਾ ਕਰਿਓ। ਸੰਗਤਾਂ ਨੂੰ ਇਲਾਹੀ ਦਰਗਾਹੀ ਹੁਕਮਨਾਮੇ ਸਾਹਿਬ ਬਖਸ਼ ਕੇ ਨਿਹਾਲ ਕਰੋ, ਸਰਬੱਤ ਕਾਲ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ। ਸਹੀ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਨਾਮ ਜਿਤਿ ਆਵ ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੇ।
ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਹੀ ਭਲਾ।
ਵਾਹਿਗੁਰੂ ਨਾਮ ਜਹਾਜ ਹੈ, ਜੋ ਸਰਦਾ ਕਰ ਸੇਵਦੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸਰਦਾ ਕਰ ਸੇਵਦੇ। ਬੋਲੇ ਆਲੋ। ਵਾਹਿਗੁਰੂ ਖਾਲਸਾ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਲੀ ਬਾਤ ਪਤਾ ਹੀ ਹੈ ਭਾਈ, ਜੋ ਕਿ ਸਵਰਗਵਾਸੀ ਸਤਿਕਾਰਯੋਗ ਹਰਚੰਦ ਸਿੰਘ ਸਰਪੰਚ ਸਾਹਿਬ, ਜੋ ਕਿ ਸਵੇਰੇ ਅੱਜ ਅਕਾਲ ਚਲਾਣਾ ਕਰ ਗਏ ਤੇ ਜੋ ਕਿ ਆਪਣੇ ਨਗਰ ਦੇ ਲਈ ਬਹੁਤ ਹੀ ਦੁਖਦਾਈ ਦੀ ਖਬਰ ਹੈ, ਘਟਨਾ ਹੈ। ਸਵੇਰੇ ਅੱਜ ਸਰਪੰਚ ਸਾਹਿਬ ਦੀ ਤਬੀਅਤ ਖਰਾਬ ਹੋਣ ਕਰਕੇ ਉਹਨਾਂ ਨੂੰ ਅੱਜ ਸਵੇਰੇ ਸਾਢੇ ਸੱਤ ਅੱਠ ਵਜੇ ਹਾਰਟ ਅਟੈਕ ਆ ਗਿਆ ਤੇ ਸਰਪੰਚ ਸਾਹਿਬ ਬਹੁਤ ਹੀ ਨੇਕ ਇਨਸਾਨ ਸਨ, ਚੰਗੇ ਸੁਭਾਅ ਦੇ ਸਨ ਤੇ ਵੱਡਾ ਘੱਲੂਘਾਰਾ ਕਲੱਬ ਦੇ ਮੈਂਬਰ ਸਾਹਿਬਾਨ ਵੀ ਸਨ ਤੇ ਕਲੱਬ ਨੂੰ ਇੱਕ ਬਹੁਤ ਵੱਡਾ ਘਾਟਾ ਪਿਆ ਹੈ, ਨਗਰ ਨੂੰ ਵੀ ਬਹੁਤ ਵੱਡਾ ਘਾਟਾ ਪਿਆ ਹੈ। ਸੋ ਸਰਪੰਚ ਸਾਹਿਬ ਅੱਗੇ ਹੋ ਕੇ ਨਗਰ ਦੇ ਕੰਮ ਕਰਵਾਉਂਦੇ, ਕਿਸੇ ਨੂੰ ਜਵਾਬ ਨਾ ਦਿੰਦੇ, ਬਹੁਤ ਹੀ ਚੰਗੇ ਸੁਭਾਅ ਦੇ ਸਨ ਤੇ ਹਰੇਕ ਕਾਰਜਾਂ ਦੇ ਲਈ ਅੱਗੇ ਹੋ ਕੇ ਮੂਹਰੇ ਆਉਂਦੇ। ਜੋ ਵੀ ਕਾਰਜ ਹੁੰਦੇ ਸਨ ਗੁਰੂ ਘਰ ਦੇ, ਪਿੰਡ ਦੇ, ਨਗਰ ਦੇ, ਪੰਚਾਇਤਾਂ ਦੇ। ਆਪਾਂ ਨੂੰ ਭਾਈ ਪਿਆ ਹੈ ਸਰਪੰਚ ਸਾਹਿਬ ਦਾ। ਸੋ ਮਹਾਰਾਜ ਕਿਰਪਾ ਕਰਨ, ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਤੇ ਸੰਗਤਾਂ ਨੂੰ ਭਾਈ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਵੀਰਵਾਰ ਵੀਰਵਾਰ ਵਾਲੇ ਦਿਨ ਅੱਠ ਤਰੀਕ ਨੂੰ ਭਾਈ ਸਵੇਰੇ ਨੌ ਵਜੇ ਫੁੱਲ ਚੁੱਕੇ ਜਾਣਗੇ, ਫੁੱਲਾਂ ਦੀ ਰਸਮ ਹੋਵੇਗੀ। ਤੇ ਪਰਿਵਾਰ ਵੱਲੋਂ ਭਾਈ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਮਕਾਨਾਂ ਬੰਦ ਹਨ। ਅੱਠ ਤਰੀਕ ਨੂੰ ਵੀਰਵਾਰ ਵਾਲੇ ਦਿਨ ਫੁੱਲਾਂ ਦੀ ਰਸਮ ਹੋਵੇਗੀ, ਨੌ ਵਜੇ ਭਾਈ ਫੁੱਲ ਚੁੱਕੇ ਜਾਣਗੇ। ਤੇ ਪੰਦਰਾਂ ਤਰੀਕ ਨੂੰ ਭਾਈ ਵੀਰਵਾਰ ਵਾਲੇ ਦਿਨ ਅੰਤਿਮ ਅਰਦਾਸਾਂ ਬੇਨਤੀ ਹੋਣਗੀਆਂ ਗੁਰਦੁਆਰਾ ਸਾਹਿਬ ਸ਼ਹੀਦਗੰਜ ਵੱਡਾ ਘੱਲੂਘਾਰਾ ਸਾਹਿਬ ਵਿਖੇ। ਸੋ ਸਾਰੀਆਂ ਸੰਗਤਾਂ ਨੂੰ ਭਾਈ ਬੇਨਤੀ ਹੈ ਕਿ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਬਲਵਿੰਦਰ ਸਿੰਘ ਨੂੰ ਬੇਨਤੀ ਕਰਦੇ ਹਾਂ ਕਿ ਉਹ ਵੀ ਪੰਜ ਕੁ ਮਿੰਟ ਜੋ ਆਪਣੇ ਵਿਚਾਰ ਸਾਂਝੇ ਕਰਨਗੇ ਸੰਗਤਾਂ ਦੇ ਨਾਲ ਸਰਪੰਚ ਸਾਹਿਬ ਦੇ।
ਸੁਭਾਅ ਸੀ, ਉਹਨਾਂ ਦੇ ਕੀਤੇ ਹੋਏ ਕਾਰਜ ਸਨ, ਸਾਰੇ ਆਪਾਂ ਭਲੀ ਭਾਂਤ ਜਾਣਦੇ ਹੀ ਆ। ਨੇਕ ਦਿਲ ਇਨਸਾਨ ਸਨ ਤੇ ਹਰੇਕ ਨਾਲ ਪਰਿਵਾਰਕ ਤੌਰ ਤੇ ਵਿਚਰਦੇ ਸਨ, ਨਾ ਕਿ ਕੋਈ ਪਰਿਵਾਰ ਦਾ ਰੁਝੇਵਾਂ ਜਾਂ ਕਿਸੇ ਵੀ ਪ੍ਰਕਾਰ ਦਾ। ਇੱਕ ਬਹੁਤ ਹੀ ਵਧੀਆ ਇਨਸਾਨ ਸਨ। ਉਹਨਾਂ ਦੀ ਜਿੰਨੀ ਵੀ ਸਿਫਤ ਕੀਤੀ ਜਾਊ, ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠੇ ਆ, ਵੀ ਕੋਈ ਘੱਟ ਨਹੀਂ ਹੋਵੇਗੀ। ਕਿਸੇ ਨਾਲ ਬੋਲਾ ਚੱਲੀ ਨਹੀਂ, ਕਿਸੇ ਨੂੰ ਕੋਈ ਤੂੰ ਤੂੰ ਮੈਂ ਮੈਂ ਨਹੀਂ। ਬਹੁਤ ਹੀ ਇੰਨੇ ਨਿੱਘੇ ਸੁਭਾਅ ਦੇ ਹੋਣ ਕਾਰਨ ਉਹਨਾਂ ਦਾ ਇਲਾਕੇ ਦੇ ਵਿੱਚ ਵੀ ਬਹੁਤ ਵੱਡਾ ਮੇਲ ਮਿਲਾਪ ਸੀਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵੀ ਬਹੁਤ ਵੱਡੇ ਲੀਡਰ ਸਨ, ਧਿਰ ਸਨ ਤੇ ਪਿੰਡ ਲੈਵਲ ਤੇ ਬਹੁਤ ਵਧੀਆ ਉਪਰਾਲੇ ਕਰਦੇ। ਸਾਡੇ ਵੱਡਾ ਘੱਲੂਘਾਰਾ ਕਲੱਬ ਨੂੰ ਤਾਂ ਜਿਹੜਾ ਬਹੁਤ ਵੱਡਾ ਘਾਟਾ ਪਿਆ ਗਾ ਤੇ ਨਾਲ ਪਰਿਵਾਰ ਨੂੰ ਪਿਆ ਗਾ ਅਤੇ ਸਾਡੀ ਸਮੁੱਚੀ ਵੱਡਾ ਘੱਲੂਘਾਰਾ ਕਲੱਬ ਨੂੰ ਬਹੁਤ ਵੱਡਾ ਇਹ ਚੀਜ਼ ਦਾ ਦੁੱਖ ਹੋਇਆਗਾ। ਅਤੇ ਅਕਾਲ ਪੁਰਖ ਵਾਹਿਗੁਰੂ ਦੇ ਸ਼ਹੀਦਾਂ ਸਿੰਘਾਂ ਅੱਗੇ ਇਹ ਅਰਦਾਸ ਕਰਦੇ, ਸੱਚੇ ਪਾਤਸ਼ਾਹ ਉਹਨਾਂ ਨੂੰ ਲੈ ਕੇ ਗਿਆ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੀ ਤੇ ਵਿਛੜੀ ਰੂਹ ਨੂੰ ਸੁੱਖ ਸ਼ਾਂਤੀ ਬਖਸ਼ੀ ਤੇ ਸਾਨੂੰ ਵੱਡਾ ਘੱਲੂਘਾਰਾ ਕਲੱਬ ਨੂੰ ਤੇ ਪਰਿਵਾਰ ਨੂੰ ਬਲ ਬਖਸ਼ੀ ਦੁੱਖ ਸਹਿਣ ਦੀ, ਕਿਉਂਕਿ ਸਾਡਾ ਕੋਈ ਵੀ ਕਾਰਜ ਹੋਣਾ ਉਹਨਾਂ ਦੀ ਸ਼ਮੂਲੀਅਤ ਤੋਂ ਬਿਨਾਂ ਨਹੀਂ ਹੁੰਦਾ ਸੀਗਾ। ਚਾਹੇ ਦਸਤਾਰ ਮੁਕਾਬਲਾ ਹੋਵੇ, ਚਾਹੇ ਵਿਆਹ ਸਮਾਗਮ ਹੋਣ, ਕਿਸੇ ਵੀ ਪ੍ਰਕਾਰ ਦਾ ਪ੍ਰਕਾਰ ਦਾ ਸਮਾਗਮ ਹੋਣਾ, ਸਾਡੇ ਨਾਲ ਰਾਏ ਹੁੰਦੀ ਸੀ। ਕਈ ਵਾਰ ਜ਼ਿਕਰ ਹੋਣਾ ਸੀ, ਜਿਵੇਂ ਫੌਜੀ ਸਾਹਿਬ, ਸਰਪੰਚ ਸਾਹਿਬ ਜੀ ਤਿੰਨਾਂ ਨੇ ਜਾਣਾਗਾ, ਸਾਨੂੰ ਅਸੀਂ ਕਿਸੇ ਕਹਿਣਾ, ਕਿਸੇ ਨੇ ਪੁੱਛਣਾ ਵੀ ਇਹ ਤਿੰਨੇ ਕਲੱਬ ਹੀ ਆ ਭਾਈ, ਇੰਨਾ ਮਨ ਵਿੱਚ ਹੁੰਦਾ ਰਹਿੰਦਾ ਵੀ ਵੀ ਸਾਨੂੰ ਉਹਨਾਂ ਦੀ ਮਤਲਬ ਐਡੀ ਘਾਟ ਮਹਿਸੂਸ ਹੋਣ ਲੱਗੀ ਆ ਹੁਣ ਤੋਂ ਹੀ। ਅਜੇ ਤਾਂ ਕੁਛ ਘੰਟੇ ਹੀ ਹੋਏ ਨੇ ਵਿਛੜੇ ਨੂੰ, ਅਗਲੇ ਪਤਾ ਨਹੀਂ ਪ੍ਰੋਗਰਾਮਾਂ ਦੇ ਵਿੱਚ ਕੀ ਕੀ ਹੋਊਗਾ। ਮਹਾਰਾਜ ਸਾਨੂੰ ਹਿੰਮਤ ਬਖਸ਼ੋ ਸੱਚੇ ਪਾਤਸ਼ਾਹ, ਇਹੀ ਅਰਦਾਸ ਬੇਨਤੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕੋਪਰ ਰਹੀੜਾ, ਜ਼ਿਲ੍ਹਾ ਮਲੇਰਕੋਟਲਾ, ਨਜ਼ਦੀਕ ਅਹਿਮਦਗੜ੍ਹ ਪਹੁੰਚੇ ਹਾਂ, ਜਿੱਥੇ ਵੱਡਾ ਘੱਲੂਘਾਰਾ ਕੋਪਰ ਰਹੀੜੇ ਦੇ ਕਲੱਬ ਦੇ ਇੱਕ ਮੈਂਬਰ ਸਰਦਾਰ ਹਰਚੰਦ ਸਿੰਘ, ਸਾਬਕਾ ਸਰਪੰਚ ਰਹੀੜਾ ਪਿੰਡ ਤੋਂ, ਜਿਹੜੇ ਅੱਜ ਸੰਸਾਰ ਨੂੰ ਅਲਵਿਦਾ ਕਹਿ ਗਏ। ਉਹ ਬਹੁਤ ਵੱਡੀਆਂ ਸਮਾਜ 'ਚ ਉਹਨਾਂ ਦੀਆਂ ਦੇਣਾਂ ਸੀਗੀਆਂ, ਜਿਹੜੀਆਂ ਅੱਜ ਮੇਰੇ ਨਾਲ ਬਾਈ ਜੀ ਹੋਣੀ ਖੜੇ ਨੇ, ਬਹੁਤ ਸਤਿਕਾਰਯੋਗ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ ਇਹ ਭਾਣਾ ਵਰਤਿਆ, ਕੀ ਤੁਹਾਨੂੰ ਕਿਵੇਂ ਪਤਾ ਲੱਗਿਆ ਅੱਜ ਇਹਦਾ?
ਅੱਜ ਮੈਨੂੰ ਇਹਨਾਂ ਦੇ ਨਗਰ ਤੋਂ ਫੋਨ ਆਇਆ ਸੀ ਜੀ, ਇਰਫਾਨ ਜੀ ਦਾ, ਤੇ ਉਹਨਾਂ ਨੇ ਦੱਸਿਆ ਕਿ ਸਾਢੇ ਪੰਜ ਦੇ ਕਰੀਬ ਜੋ ਅੱਜ ਇਹ ਹਾਦਸਾ ਵਾਪਰਿਆ, ਤੇ ਇੱਕ ਬੜੇ ਚੰਗੇ ਨੇਕ ਇਨਸਾਨ ਸੀ, ਜਿਨ੍ਹਾਂ ਦਾ ਜਿੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਘਾਟਾ ਪਿਆ, ਉੱਥੇ ਹੋਰ ਜਿੰਨੇ ਆਲੇ ਦੁਆਲੇ ਦੇ ਪਿੰਡ ਸੀ, ਜੋ ਸਮਾਜ ਸੇਵਾ ਦੇ ਕੰਮ ਸੀ, ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇੱਕ ਤਾਂ ਗਰੀਬ ਕੁੜੀਆਂ ਦੇ ਵਿਆਹ ਕਰਦੇ ਸੀ, ਦਸਤਾਰਾਂ ਦੇ ਕੈਂਪ ਵਗੈਰਾ, ਹੋਰ ਹਰ ਇੱਕ ਚੀਜ਼ ਦੇ ਵਿੱਚੋਂ ਆਪਦਾ ਬਣਦਾ ਜੋ ਯੋਗਦਾਨ ਸੀ ਉਹ ਪਾਉਂਦੇ ਸੀ।
ਬਿਲਕੁਲ। ਬਿਲਕੁਲ। ਬਿਲਕੁਲ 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 ਆਪਾਂ ਜਾਣਦੇ ਹਾਂ। ਲੋੜਵੰਦ ਧੀਆਂ ਦੇ ਵਿਆਹ ਕਰਦੇ ਨੇ, ਹੂੰ
ਸੋ ਉਹਨਾਂ ਦਾ ਘਾਟਾ ਕਦੇ ਨਾ ਪੂਰਾ ਹੋਣ ਵਾਲਾ ਘਾਟਾ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਬੜਾ ਦੁੱਖ ਲੱਗਿਆ, ਤੇ ਬਾਕੀ ਪਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਤੇ ਪਰਿਵਾਰ ਨੂੰ ਮਗਰੋਂ ਭਾਣਾ ਮੰਨਣ ਦਾ ਬਲ ਬਖਸ਼ਣ।
ਮੈਂ ਜੀ ਜੇ ਆਪਣੀ ਗੱਲ ਕਰਾਂ ਨਾ ਜੀ, ਮੈਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਬਲਾਕ ਸੰਮਤੀ ਮੈਂਬਰ ਬਣਿਆ ਸੀ।
ਬਿਲਕੁਲ।
ਇਹ ਮੇਰੇ ਚਾਚਾ ਜੀ ਸੀ, ਮੈਂ ਇਹਨਾਂ ਨੂੰ ਪਿਤਾ ਸਮਾਨ ਹੀ ਮੰਨਦਾ ਸੀ, ਮੈਨੂੰ ਰੋਕਦੇ ਸੀ ਹਰ ਗੱਲ ਤੋਂ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਇਲਾਕੇ ਦੀ ਮਹਾਨ ਸ਼ਖਸੀਅਤ ਸਰਦਾਰ ਹਰਚੰਦ ਸਿੰਘ, ਸਾਬਕਾ ਸਰਪੰਚ ਰਹੀੜਾ, ਸਾਡੇ ਸਰਕਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਅੱਜ ਵਿਛੋੜਾ ਸਾਤੋਂ ਹੋ ਗਿਆ। ਸਵੇਰੇ ਥੋੜ੍ਹੀ ਉਹਨਾਂ ਦੀ ਤਬੀਅਤ ਢਿੱਲੀ ਹੋਈ ਅਤੇ ਟੀਕਾ ਡਾਕਟਰ ਨੇ ਪਿੰਡੋਂ ਲਾਇਆ ਅਤੇ ਹਿੰਦ ਹੋਸਪਿਟਲ ਲੈ ਕੇ ਗਏ ਅਤੇ ਉਹਨੂੰ ਅਟੈਕ ਆਇਆ, ਛਾਤੀ 'ਚ ਦਰਦ ਹੋਇਆ, ਪੰਜ ਚਾਰ ਮਿੰਟ ਵਿੱਚ ਹੀ ਬਸ ਉਹ ਸਰੀਰ ਛੱਡ ਗਏ। ਇਹ ਪ੍ਰਮਾਤਮਾ, ਅਸੀਂ ਤਾਂ ਕਹਿੰਦੇ ਹਾਂ ਵੀ ਉਹਨਾਂ ਨੂੰ ਪ੍ਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਇੰਨੀ ਵਧੀਆ ਸ਼ਖਸੀਅਤ, ਕੁੜੀਆਂ ਦੇ ਵਿਆਹ ਕਰਨੇ, ਪੱਗਾਂ ਦੇ ਮੁਕਾਬਲੇ ਕਰਾਓ, ਕੋਈ ਵੀ ਪਿੰਡ ਦੇ ਕੰਮ ਨੇ, ਜਿੰਨੀਆਂ ਪਾਈਪਾਂ ਜਾਂ ਸੜਕਾਂ, ਇੰਨੇ ਕੰਮ ਗਿਣਨੇ ਹੁੰਦੇ ਜੀ। ਇਲਾਕੇ 'ਚ ਵੀ ਉਹਨਾਂ ਦਾ ਬਹੁਤ ਵੱਡਾ ਨਾਂ ਸੀ,
ਜਿੰਨੇ ਜਾਣੀ ਕਿ ਉਹਦੇ ਵੀ ਕੰਮ ਤੀ, ਸਮਾਜ ਭਲਾਈ ਕੰਮ ਤੀਗੇ, ਉਹ ਸਾਰੇ ਕੰਮਾਂ 'ਚ ਮਤਲਬ ਵੱਧ ਯੋਗਦਾਨ ਲੈਂਦੇ ਸੀਗੇ।
ਬਹੁਤ ਸਾਰਿਆਂ ਤੋਂ ਜ਼ਿਆਦਾ, ਮਤਲਬ ਪਿੰਡ ਰਹੀੜੇ ਵਿੱਚੋਂ ਉਹਨਾਂ ਦਾ ਨਾਂ ਬੋਲਦਾ ਸੀ। ਜਿੱਥੇ ਹੀ ਹੁੰਦਾ ਵੀ ਹਰਚੰਦ ਰਹੀੜਾ ਨਾਂ 'ਤੇ ਰਹੀੜਾ ਮਸ਼ਹੂਰ ਹੋ ਗਿਆ ਸੀ। ਅਤੇ ਇੰਨੇ ਇੰਨੇ ਵੱ ਵਿਆਹ ਕਰਨੇ ਅਠਾਰਾਂ ਵੀਹ ਸਾਲਾਂ ਤੋਂ, ਡੇਢ ਦੋ ਸੌ ਵਿਆਹ, ਇਹ ਵੱਡਾ, ਇੱਕ ਇੱਕ ਕੁੜੀ ਦਾ ਵਿਆਹ ਕਰਨਾ ਵੀ ਔਖਾ, ਇਹ ਹਰੇਕ ਸਾਲ ਅੱਠ ਦਸ ਕੁੜੀਆਂ ਦੇ ਕਰਦੇ ਸੀ।
ਬਿਲਕੁਲ ਜੀ ਬਿਲਕੁਲ, ਸਤਾਰਾਂ ਸਤਾਰਾਂ ਅਠਾਰਾਂ ਸਾਲ ਹੋ ਗਏ। ਅੱਠ ਦਸ ਕੁੜੀਆਂ ਦੇ ਵਿਆਹ ਕਰ ਜਾਂਦੇ ਸੀ, ਕਿਉਂ ਵੱਡੀਆਂ ਜ਼ਿੰਮੇਵਾਰੀਆਂ ਸੀ।
ਬਹੁਤ ਵੱਡੀ ਸ਼ਖਸੀਅਤ ਦਾ ਸਾਨੂੰ ਘਾਟਾ ਪਿਆ।
ਤੇ
ਇੰਨਾ ਹੀ ਮੈਂ ਤਾਂ ਕਹਿਣਾ ਵੀ ਉਹਨਾਂ ਦੇ ਜਦੋਂ ਅ- ਅਗਲੇ ਵੀਰਵਾਰ ਨੂੰ ਭੋਗ ਆ ਤੇ ਜਿਹੜਾ ਹੁਣ ਵੀਰਵਾਰ ਆ ਪੰਦਰਾਂ ਤਰੀਕ ਨੂੰ, ਪੰਦਰਾਂ ਜਨਵਰੀ ਦਾ ਭੋਗ ਆ ਜੀ।
ਕਿੰਨੀ ਤਰੀਕ ਨੂੰ ਭੋਗ, ਕਿੰਨੀ ਤਰੀਕ ਨੂੰ ਆ ਜੀ? ਅੱਛਾ, ਪੰਦਰਾਂ ਜਨਵਰੀ ਦਾ ਭੋਗ ਆ,
ਹਾਂਜੀ, ਅੱਠ ਨੂੰ ਫੁੱਲ ਚੁਗਣਾ ਜੀ ਅੰਗੀਠਾ ਸਾਹਿਬ ਦੇ।
ਅੱਠ ਨੂੰ ਫੁੱਲ ਚੁਗਣੇ ਨੇ।
ਹਾਂਜੀ ਹਾਂਜੀ, ਵੀਰਵਾਰ ਟੂ ਵੀਰਵਾਰ, ਅਗਲੇ ਵੀਰਵਾਰ ਦਾ ਭੋਗ ਤੇ ਆਹ ਵੀਰਵਾਰ ਨੂੰ ਫੁੱਲ ਚੁਗੇ ਜਾਣਗੇ। ਗੁਰਦੁਆਰਾ ਘੱਲੂਘਾਰਾ ਸਾਹਿਬ ਪੈਂਤੀ ਹਜ਼ਾਰ ਸਿੰਘਾਂ ਸ਼ਹੀਦਾਂ ਦੇ ਜਗ੍ਹਾ 'ਤੇ ਹੀ ਅੰਤਿਮ ਅਰਦਾਸ ਹੋਊ ਹੋਵੇਗੀ। ਉੱਥੇ ਸਾਰੀਆਂ ਸੰਗਤਾਂ ਨੂੰ ਕਹਿੰਦੇ ਆ ਵੀ ਵੱਧ ਚੜ੍ਹ ਕੇ ਸਾਰੇ ਜਿਹੜੇ ਵੀ ਉਹ ਸਹਿਯੋਗੀ ਸੱਜਣ ਤੇ ਜਿਹੜੇ ਚਾਹੁਣ ਵਾਲੇ ਨੇ ਇਹੋ ਜਿਹੇ ਬੰਦਿਆਂ ਨੂੰ, ਇਹੋ ਜਿਹੇ ਵਧੀਆ ਬੰਦੇ ਦਾ ਜਿਹੜਾ ਘਾਟਾ ਪਿਆ ਇਹ ਨਾ ਝੱਲਣ ਯੋਗ ਆ ਅਤੇ ਸਾਰੀਆਂ ਸੰਗਤਾਂ ਹੀ ਰੋਂਦੀਆਂ ਸੀ ਅੱਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ ਬਿਲਕੁਲ, ਬਹੁਤ ਇਕੱਠ ਸੀਗਾ, ਜਿਵੇਂ ਆਪਾਂ ਦੇਖਦੇ ਹਾਂ ਸਮਾਜ ਭਲਾਈ ਦੇ ਕੰਮਾਂ 'ਚ ਵੱਡਾ ਯੋਗਦਾਨ ਦਿੰਦੇ ਸੀਗੇ, ਤੇ ਅੱਜ ਇਹ ਮਹਾਨ ਜਿਹੜੀ ਰੂਹ ਆ ਇਹਦਾ ਜਾਣਾ ਕਲੱਬ ਲਈ ਨਹੀਂ, ਇੱਕ ਸੰਸਾਰ ਲਈ, ਜਿਵੇਂ ਇਲਾਕੇ ਲਈ, ਸਮਾਜ ਲਈ ਵੱਡਾ ਘਾਟਾ।